ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਵਾਜ਼ ਆ ਰਹੀ ਹੈ? ਸੋ ਇਹ ਇੱਕ ਸਟੂਡੈਂਟ ਹੈ, ਇਹ ਤੁਹਾਡੇ ਵਰਗੀ ਸਟੂਡੈਂਟ ਹੈ ਤੇ ਇਹਨੇ 7 ਦਸੰਬਰ 2025 ਨੂੰ ਪੰਜਾਬ PCS ਦਾ Prelims ਦਾ ਐਗਜ਼ਾਮ ਦਿੱਤਾ ਆ। ਇਹਦੇ ਕੋਲ ਕਿਤਾਬਾਂ ਪਈਆਂ ਆ। ਹੁਣ ਇਹ ਸੋਚ ਰਹੀ ਹੈ ਕਿ ਮੈਂ ਮੇਨਸ ਦੀ ਤਿਆਰੀ ਕਰਾਂ ਜਾਂ ਨਾ ਕਰਾਂ, ਜਾਂ ਫਿਰ ਮੈਂ ਰਿਜ਼ਲਟ ਦਾ ਵੇਟ ਕਰਾਂ, ਕਿਉਂਕਿ ਇਹਦਾ ਵੀ ਸਵਾਲ ਹੈ। ਕਿਹੜਾ ਸਵਾਲ? ਜਿਹੜਾ ਸਵਾਲ ਸ਼ਾਇਦ ਤੁਹਾਡਾ ਵੀ ਹੈ ਕਿ ਸਰ, Punjab PCS Prelims ਦਾ Result ਕਦੋਂ ਆਊਗਾ? ਹੁਣ ਇਸ ਸਵਾਲ ਦੇ ਵਿੱਚ ਦੋ ਸਵਾਲ ਨੇ। ਪਹਿਲਾ, ਅਸੀਂ ਰਿਜ਼ਲਟ ਦੀ ਵੇਟ ਇਸ ਕਰਕੇ ਕਰ ਰਹੇ ਹਾਂ ਕਿ ਸਾਡੀ ਕੱਟ ਆਫ ਕਲੀਅਰ ਹੋਊ ਜਾਂ ਨਹੀਂ ਹੋਊ, ਐਂਡ ਦੂਜਾ ਇਹ ਆ ਵੀ ਕੀ ਮੈਨੂੰ ਤਿਆਰੀ ਸ਼ੁਰੂ ਕਰ ਦੇਣੀ ਚਾਹੀਦੀ ਹੈ ਜਾਂ ਫਿਰ ਮੈਂ ਰਿਜ਼ਲਟ ਦੀ ਵੇਟ ਕਰਾਂ। ਤੁਹਾਨੂੰ ਮੈਂ ਇੱਕ ਆਈਡੀਆ ਦਿੰਦਾ, ਥੋੜ੍ਹਾ ਇੱਥੇ ਬੇਸਿਕ ਜਿਹਾ ਆਈਡੀਆ ਦਿੰਦਾ, ਤੁਸੀਂ ਉਸ ਆਈਡੀਆ ਤੋਂ ਜ਼ਰੂਰ ਥੋੜ੍ਹਾ ਹਿਸਾਬ ਜਿਹਾ ਲੱਗ ਜੂਗਾ ਵੀ ਕੀ ਹੈਗਾ, ਕੀ ਚੱਕਰ ਨਹੀਂ ਹੈਗਾ, ਠੀਕ ਹੈ। ਸੋ ਕਿਹਦਾ ਕਿਹਦਾ ਸਵਾਲ ਹੈ ਕਿ ਕਦੋਂ ਜਿਹੜਾ ਰਿਜ਼ਲਟ ਉਹ Prelims ਦਾ ਆਊਗਾ, ਠੀਕ ਹੈ। ਹੁਣ ਦੇਖਿਆ ਜਾਵੇ ਸਾਡੇ ਕੋਲੇ ਜੋ 7 ਦਸੰਬਰ ਨੂੰ ਐਗਜ਼ਾਮ ਹੋਇਆ, ਇਸ ਚੀਜ਼ ਨੂੰ ਜ਼ਰੂਰ ਸਮਝੋ ਬੱਚੇ, 7 ਦਸੰਬਰ ਨੂੰ ਐਗਜ਼ਾਮ ਹੋਇਆ ਐਂਡ ਮਾਰਚ ਦੇ ਮਤਲਬ ਫਰਸਟ ਵੀਕ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਆਪਣਾ ਪੇਪਰ ਹੋਊਗਾ, ਜੋ ਕਿ ਇਨਫੋਰਮੇਸ਼ਨ ਹੈ, ਯਾਨੀ ਕਿ ਲਗਭਗ 3 ਮੰਥ ਸਾਨੂੰ ਮਿਲਣਗੇ ਮੇਨਸ ਲਈ, ਠੀਕ ਹੈ ਜੀ। ਹੁਣ ਜਿਨ੍ਹਾਂ ਵਿੱਚੋਂ ਜੇ ਮੈਂ ਅੱਜ ਦੀ ਗੱਲ ਕਰਾਂ, 7 ਤੋਂ ਬਾਅਦ ਚਲੋ 2-4 ਦਿਨ ਸਭ ਨੇ ਛੁੱਟੀ ਕੀਤੀ ਹੋਊਗੀ। ਅੱਜ ਸਾਡੇ ਕੋਲ ਹੈਗੀ ਜੀ 17 ਦਸੰਬਰ, ਠੀਕ ਹੈ। ਸੋ Prelims ਹੋਏ ਨੂੰ 10 ਦਿਨ ਹੋ ਚੁੱਕੇ ਆ, ਵਿੱਚੋਂ 5 ਦਿਨ ਛੁੱਟੀ ਦੇ ਲਾ ਲਓ ਤੇ 5 ਦਿਨ ਅਸੀਂ ਆਲਰੇਡੀ ਵੇਸਟ ਕਰ ਚੁੱਕੇ ਹਾਂ ਤੇ ਬਹੁਤ ਸਾਰੇ ਬੱਚਿਆਂ ਨੇ ਵੇਸਟ ਕਰ ਲਿਆ। ਮੰਨ ਲਓ ਤੁਸੀਂ ਬਹੁਤ ਸਾਰੇ ਇੱਦਾਂ ਦੇ ਆ, ਬਹੁਤ ਸਾਰੇ ਇੱਦਾਂ ਦੇ ਬੱਚੇ ਹੋ ਜਿਹੜੇ ਵੇਟ ਕਰ ਰਹੇ ਹੋ ਕਿ ਕੋਈ ਨਹੀਂ ਸਰ, ਰਿਜ਼ਲਟ ਵੇਟ ਕਰਾਂਗੇ, ਮੰਨ ਲਓ ਰਿਜ਼ਲਟ ਆਉਂਦਾ ਹੈ ਜਦੋਂ ਵੀ ਆਊਗਾ। ਸੋ ਉਦੋਂ ਤੱਕ ਜਿੰਨਾ 17 ਤਰੀਕ ਤੋਂ ਰਿਜ਼ਲਟ ਇੱਕ ਦਿਨ, 2 ਦਿਨ, 3 ਦਿਨ, 4 ਦਿਨ, 5 ਦਿਨ, 6 ਦਿਨ ਡਿਲੇ ਹੁੰਦਾ ਗਿਆ, 10 ਦਿਨ ਹੁੰਦਾ ਗਿਆ, ਇੱਥੇ ਨੰਬਰ ਵੱਧਦਾ ਜਾਣਾ ਤੇ ਇੱਥੇ ਜਿਹੜਾ 3 ਮਹੀਨੇ ਵਾਲਾ ਨੰਬਰ ਉਹ ਘਟਦਾ ਜਾਣਾ। ਹੁਣ ਅਲਟੀਮੇਟਲੀ ਤੁਸੀਂ ਸ਼ਾਇਦ ਪਿਛਲੇ ਇੱਕ ਸਾਲ ਤੋਂ ਜਾਂ 8-9 ਮਹੀਨਿਆਂ ਤੋਂ ਤਿਆਰੀ ਕੀਤੀ ਹੋਊਗੀ, ਕਿ ਇਸ ਕਰਕੇ ਕੀਤੀ ਸੀਗੀ ਕਿ Prelims ਦਾ ਪੇਪਰ ਦੇਣਾ ਤੇ ਉਦੋਂ ਤੋਂ ਵੇਟ ਕਰਾਂਗੇ, ਰਿਜ਼ਲਟ ਕਦੋਂ ਆਊਗਾ, ਫਿਰ ਮੇਨਸ ਦੀ ਤਿਆਰੀ ਸ਼ੁਰੂ ਕਰਨੀ ਹੈ। I hope ਇਦਾਂ ਕਰਕੇ ਤਾਂ ਨਹੀਂ ਦਿੱਤਾ ਹੋਊਗਾ ਨਾ? ਇਸ ਕਰਕੇ ਦਿੱਤਾ ਹੋਊਗਾ ਵੀ ਅਸੀਂ ਜਿਹੜਾ ਹੈਗਾ ਉਹ ਪਹਿਲਾਂ Prelims ਦੇਵਾਂਗੇ, ਫਿਰ ਮੇਨਸ ਦੀ ਤਿਆਰੀ ਕਰਾਂਗੇ, ਫਿਰ ਅਸੀਂ ਮੇਨਸ ਲਿਖਾਂਗੇ, ਫਿਰ ਮੇਨਸ ਕਲੀਅਰ ਕਰਾਂਗੇ, ਫਿਰ ਇੰਟਰਵਿਊ ਕਲੀਅਰ ਕਰਾਂਗੇ, ਫਿਰ ਅਸੀਂ ਆਪਣੀ ਜੌਬ ਦੇ ਉੱਤੇ ਜਾਵਾਂਗੇ। ਹੁਣ ਮੈਂ ਕਿਉਂ ਇਹ ਵੀਡੀਓ ਲੈ ਕੇ ਆਇਆ? ਕਿਉਂਕਿ ਬਹੁਤ ਸਾਰੇ ਬੱਚੇ ਇੰਨੇ ਕੁ ਦੇ ਮੇਰੇ ਕੋਲ ਮੈਸੇਜ ਆ ਗਏ ਆ ਵੀ ਸਰ, ਰਿਜ਼ਲਟ ਕਦੋਂ ਆਊਗਾ, ਰਿਜ਼ਲਟ ਕਦੋਂ ਆਊਗਾ? ਮੇਰੇ ਲਈ ਇਹ ਕੰਸਰਨ ਨਹੀਂ ਹੈਗਾ ਵੀ ਰਿਜ਼ਲਟ ਕਦੋਂ ਆਊਗਾ, ਮੇਰੇ ਲਈ ਕੰਸਰਨ ਇਹ ਹੈ ਕਿ ਬੱਚਾ ਤਿਆਰੀ ਕਿਉਂ ਨਹੀਂ ਕਰ ਰਿਹਾ, ਬੱਚਾ ਆਪਣਾ ਟਾਈਮ ਵੇਸਟ ਕਿਉਂ ਕਰ ਰਿਹਾ ਆ, ਹੈ ਨਾ? ਸਭ ਤੋਂ ਵੱਡੀ ਗੱਲ ਨਾ ਕਿ ਮੇਰਾ ਟਾਈਮ ਵੇਸਟ ਹੋ ਰਿਹਾ ਜੀ, ਮੇਰਾ ਟਾਈਮ ਕਿੱਥੇ ਜਾ ਰਿਹਾ। ਐਂਡ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਜਿਵੇਂ ਬੱਚੇ ਬਹੁਤ ਸਾਰੇ ਪੁੱਛਦੇ ਆ ਕਿ ਸਰ, ਮੇਰੇ ਨਾ ਜੀ GS ਦੇ ਵਿੱਚੋਂ 80 ਆ, 85 ਆ। 85 ਚਲੋ ਆਉਣੇ ਨਹੀਂਗੇ, ਈਵਨ ਨੰਬਰ ਦੇ ਵਿੱਚ ਹੀ ਸਕੋਰ ਆਉਣਗੇ, ਔਡ ਦੇ ਵਿੱਚ ਨਹੀਂ ਆਊਗਾ, ਕਿਉਂਕਿ 2 ਨੰਬਰ ਦਾ ਇੱਕ ਕੁਐਸਚਨ ਸੀਗਾ, ਨੈਗੇਟਿਵ ਮਾਰਕਿੰਗ ਨਹੀਂ ਹੈਗੀ। ਸੋ ਜਾਂ ਤਾਂ ਜਿਵੇਂ ਕਿਸੇ ਦੇ 2 ਨੰਬਰ ਆ ਗਏ, 4 ਆ ਗਏ, 6 ਆ ਗਏ, 8 ਆ ਗਏ, 5 7 ਨਹੀਂ ਹੋਣਗੇ। ਮੰਨ ਲਓ ਕਿਸੇ 80 ਹੋਣਗੇ, 82 ਹੋਣਗੇ, 84 ਹੋਣਗੇ, 83 ਨੰਬਰ ਕਿਸੇ ਦੇ ਵੀ ਨਹੀਂ ਹੋਣਗੇ। 84 ਤੋਂ ਬਾਅਦ 86 ਹੋਣਗੇ, 85 ਨੰਬਰ ਕਿਸੇ ਦੇ ਨਹੀਂ ਹੋਣਗੇ। ਸੋ ਇੱਦਾਂ ਨੰਬਰ ਆਉਣਗੇ ਸਾਡੇ ਕੋਲ, ਠੀਕ ਹੈ।
ਹੁਣ ਮੈਂ ਤੁਹਾਨੂੰ ਜਿਹੜੀ ਗੱਲ ਦੱਸ ਰਿਹਾ ਹਾਂ ਵੀ ਜਦੋਂ ਅਸੀਂ ਤਿਆਰੀ ਕਰ ਰਹੇ ਹਾਂ, ਠੀਕ ਹੈ, ਸੋ ਅਸੀਂ ਇਸ ਵਾਰ ਜਿਹੜਾ ਸੀ ਸੈੱਟ ਉਹ ਬਹੁਤ ਘੱਟ ਬੱਚਿਆਂ ਦਾ ਕਲੀਅਰ ਹੋ ਰਿਹਾ ਹੈ। ਜੋ ਅਸੀਂ ਪੁੱਛਦੇ ਨਾ ਬੱਚਿਆਂ ਕੋਲ ਸਰਵੇ ਕਰਵਾਇਆ ਆ, ਸੀ ਸੈੱਟ ਦੇ ਵਿੱਚ ਬੱਚਿਆਂ ਨੂੰ ਬਹੁਤ ਦਿੱਕਤ ਹੈ। ਮੈਜੋਰਿਟੀ ਆਫ ਬੱਚਾ ਸੀ ਸੈੱਟ ਦੇ ਵਿੱਚੋਂ ਰਹਿ ਰਿਹਾ ਆ। ਤੇ ਮੈਨੂੰ ਇਹ ਲੱਗਦਾ ਵੀ ਸ਼ਾਇਦ ਜੇ ਤੁਹਾਡੇ ਨੰਬਰ ਠੀਕ ਠਾਕ ਵੀ ਹੈਗੇ ਜੀਐਸ ਦੇ ਵਿੱਚੋਂ, ਮੇ ਬੀ, ਬਾਕੀ ਪੀਪੀਐਸਸੀ ਬੋਰਡ ਦੱਸੂਗਾ, ਚਾਂਸ ਹੈਗਾ ਆ ਵੀ ਅਸੀਂ ਮੇਨਸ ਲਿਖ ਲਈਏ। ਇਹ ਇਦਾਂ ਦਾ ਜਿਹੜਾ ਹੈਗਾ ਉਹ ਸਿਨੈਰੀਓ ਬਣ ਸਕਦਾ ਹੈ, ਠੀਕ ਹੈ। ਸੋ ਉਸ ਸਿਨੈਰੀਓ ਨੂੰ ਦੇਖਦੇ ਹੋਏ ਕਿਉਂ ਅਸੀਂ ਸੋਚ ਰਹੇ ਹਾਂ ਕਿ ਅਸੀਂ PCS ਦੇ ਮੇਨਸ ਦੀ ਤਿਆਰੀ ਕਰੀਏ ਜਾਂ ਫਿਰ ਵੇਟ ਕਰੀਏ? ਤੁਹਾਡੇ ਵਿੱਚੋਂ ਜਿੰਨੇ ਬੱਚੇ ਲਾਈਵ ਬੈਠੇ ਜਾਂ ਰਿਕਾਰਡਡ ਬੈਠੇ ਇਸ ਟਾਈਮ, ਮੈਨੂੰ ਦੱਸੋ ਕਿੰਨੇ ਕਿੰਨੇ ਤਿਆਰੀ ਸ਼ੁਰੂ ਕਰਤੀ ਹੈ ਤੇ ਕਿਹੜਾ ਕਿਹੜਾ ਹਜੇ ਵੇਟ ਕਰ ਰਿਹਾ। ਬੱਚੇ ਜਿਹੜੇ ਵੇਟ ਕਰ ਰਹੇ ਆ, ਮੈਂ ਸੱਚੀ ਕਹਿੰਦਾ, ਸਭ ਤੋਂ ਵੱਡੀ ਗਲਤੀ ਉਹ ਇਸ ਟਾਈਮ ਵੇਟ ਕਰਕੇ ਕਰ ਰਹੇ ਆ। ਹੁਣ ਕੁਝ ਬੱਚੇ ਕਹਿ ਰਹੇ ਜੀ ਮੇਰੇ 82 ਆ, ਕੋਈ 78। ਆਪਾਂ ਇਹਦੇ ਉੱਤੇ ਵੀ ਜ਼ਰੂਰ ਆਵਾਂਗੇ। ਸਾਨੂੰ ਕਰਨਾ ਕੀ ਚਾਹੀਦਾ? ਦੇਖੋ, ਜੇ ਤਾਂ ਮੇਰਾ ਸੁਪਨਾ ਹੈ ਕਿ ਸਰ ਮੈਂ ਤਾਂ ਜੀ ਸਿਵਲ ਦੇ ਵਿੱਚ ਹੀ ਜਾਣਾ, ਕਿਉਂਕਿ ਇਹ ਜਿਹੜੀਆਂ ਇਹ ਖੇਡਾਂ ਹੁੰਦੀਆਂ ਨੇ, PCS ਦੀਆਂ ਹੋ ਗਈਆਂ ਜਾਂ ਸਿਵਲ ਦੀਆਂ ਖੇਡਾਂ ਹੋ ਗਈਆਂ, ਇਹ ਸਾਰੀਆਂ ਕਹਿ ਲਓ ਵੀ ਇੱਕ ਡਿਸੀਜਨ ਤੇ ਹੁੰਦੀਆਂ ਨੇ ਵੀ ਅਸੀਂ ਕਰਨਾ ਤਾਂ ਇਹੀ ਕਰਨਾ, ਅਦਰਵਾਈਜ਼ ਅਸੀਂ ਉਹ ਨਹੀਂ ਹੈਗਾ ਵੀ ਇਸ ਵਾਰ PCS ਦਾ ਪੇਪਰ ਭਰਤਾ, ਅਗਲੀ ਵਾਰ ਸੋਚਾਂਗੇ ਕਾਂਸਟੇਬਲ ਦਾ ਭਰ ਦਈਏ, ਹੈ ਨਾ? ਇਦਾਂ ਨਹੀਂ ਹੋਊਗਾ ਮੈਨੂੰ ਲੱਗਦਾ, ਕਿਉਂਕਿ ਅਸੀਂ ਇਦਾਂ ਦੇ ਸੀਗੇ। ਐਂਡ ਜਿਹੜੇ ਬੱਚੇ ਨੂੰ ਲੱਗਦਾ ਵੀ ਮੈਂ ਤਾਂ ਹੁਣ ਸੋਚ ਲਿਆ ਆ, ਇਸ ਵਾਰ ਨਹੀਂ ਅਗਲੀ ਵਾਰ ਨਹੀਂ, ਜਾਂ ਹੋਰ ਕੋਈ ਦੇਖ ਲਾਂਗੇ ਆਂਢੀ ਗੁਆਂਢੀ, ਜਿਵੇਂ ਹਿਮਾਚਲ ਦਾ ਵੀ ਆਉਂਦਾ, ਹਰਿਆਣੇ ਦਾ ਵੀ ਆਉਂਦਾ, ਰਾਜਸਥਾਨ ਦਾ ਵੀ ਆਉਂਦਾ PCS ਦਾ, ਠੀਕ ਹੈ, ਜਾਂ UPSC ਦੀ ਵੀ ਗੱਲ ਕਰ ਲਓ, ਹੁਣ ਸੋਚ ਲਿਆ ਵੀ ਉੱਧਰ ਨੂੰ ਜਾਣਾ, ਠੀਕ ਹੈ, ਫਿਰ ਉਹ ਗੱਲ ਵੱਖਰੀ ਆ, ਫਿਰ ਤਾਂ ਉਹ ਆਪਦੀ ਤਿਆਰੀ ਕੰਟੀਨਿਊ ਕਰੂਗਾ। ਚਲੋ ਆਪਾਂ ਵਾਪਸ ਆਉਂਦੇ ਹਾਂ। ਜੇ ਮੈਂ ਇਸ ਦੇ ਉੱਤੇ ਦੇਖਾਂ, ਜੇ ਮੈਂ ਮੇਨਸ ਦੀ ਗੱਲ ਕਰਾਂ, ਮੈਂ ਦੱਸ ਚੁੱਕਾ, ਇਹ ਕੈਲਕੂਲੇਸ਼ਨ ਜ਼ਰੂਰ ਧਿਆਨ ਦੇ ਵਿੱਚ ਰੱਖੋ। 7 ਦਸੰਬਰ ਤੋਂ ਮਿਨੀਮਮ 3 ਮਹੀਨੇ ਦਾ ਟਾਈਮ ਜਿਹੜਾ PPSC ਸਾਨੂੰ ਦਿੰਦੀ ਆ। ਹਾਲਾਂਕਿ 2021 ਵਿੱਚ ਨਹੀਂ ਇੰਨਾ ਦਿੱਤਾ ਗਿਆ ਸੀਗਾ, ਲੇਕਿਨ ਉਦੋਂ ਪਹਿਲਾਂ ਇੰਨਾ ਟਾਈਮ ਮਿਲਦਾ ਸੀਗਾ, ਕਿਉਂਕਿ 2021 ਦੇ ਵਿੱਚ ਨਾ ਕੋਵਿਡ ਦਾ ਕਰਕੇ ਥੋੜਾ ਚੱਕਰ ਪੈ ਗਿਆ ਸੀਗਾ। ਹੁਣ ਤਿਆਰੀ ਸ਼ੁਰੂ ਨਹੀਂ ਕੀਤੀ, ਇਹਦਾ ਮਤਲਬ ਤੁਸੀਂ ਓਨੈਸਟਲੀ ਕਹਿਣਾ ਜਿਹੜਾ ਹਜੇ ਵੀ ਬੱਚਾ, ਕਿਉਂਕਿ ਬਹੁਤ ਸਾਰੇ ਬੱਚੇ ਤਿਆਰੀ ਕਰ ਰਹੇ ਨੇ, ਕਈਆਂ ਨੇ ਤਿਆਰੀ ਜਿਹਨਾਂ ਨੇ ਯੈਸ ਕੀਤਾ ਆ, ਉਹਨਾਂ ਵਿੱਚੋਂ ਕਈ ਇਦਾਂ ਦੇ ਆ ਜਿਹੜੇ ਕਹਿੰਦੇ ਜੀ ਅਸੀਂ ਤਾਂ ਸੈਲਫ ਸਟੱਡੀ ਕਰਨੀ ਆ, ਐਂਡ ਉਹਨਾਂ ਕੋਲੇ ਰਿਸੋਰਸਸ ਹੈਗੇ, ਉਹ ਸੈਲਫ ਸਟੱਡੀ ਕਰ ਰਹੇ ਆ। ਕਈਆਂ ਨੇ ਕਿਤੇ ਨਾ ਕਿਤੇ ਬੈਚ ਜੁਆਇਨ ਕਰ ਲਿਆ, ਜਿਵੇਂ ਸਾਡੇ ਕੋਲੇ ਬਹੁਤ ਸਾਰੇ ਬੱਚਿਆਂ ਨੇ ਬੈਚ ਜੁਆਇਨ ਕਰ ਲਿਆ ਆਲਰੇਡੀ, ਬਹੁਤ ਸਾਰੇ ਬੱਚੇ ਜੁਆਇਨ ਹੋ ਚੁੱਕੇ ਨੇ। ਉਹਨਾਂ ਨੂੰ ਟਰਸਟ ਆਪਦੇ ਆਪ ਤੇ ਵੀ ਚਲੋ ਇਹ ਨਹੀਂ ਤਾਂ ਆਪਾਂ ਅੱਗੇ ਜ਼ਰੂਰ ਕਰਾਂਗੇ। ਇੱਥੇ ਸਭ ਤੋਂ ਗਲਤ ਉਹ ਜਿਹੜੇ ਵੇਟ ਕਰ ਰਹੇ ਆ ਵੀ ਸਰ ਅਸੀਂ ਤਾਂ ਹਜੇ ਵੇਟ ਹੀ ਕਰੀ ਜਾ ਰਹੇ ਹਾਂ ਜੀ, ਵੇਟ ਹੀ ਕਰੀ ਜਾ ਰਹੇ ਹਾਂ। ਚਲੋ ਮੈਂ ਦੱਸ ਦੇਣਾ ਰਿਜ਼ਲਟ ਕਦੋਂ ਆ ਸਕਦਾ ਹੈ, ਹੈ ਨਾ? ਇਹੀ ਹੁਣ ਵੇਟ ਆ ਵੀ ਕਦੋਂ ਆ ਸਕਦਾ ਆ। ਸੋ ਜੇ ਦੇਖਿਆ ਜਾਵੇ ਐਂਡ ਜਿਹੜੀ ਇੱਕ ਸਮੱਸਿਆ ਆ ਵੀ ਸਰ ਕੀ ਕਰੀਏ, ਸਾਡੇ ਤਾਂ ਨੰਬਰ ਇੰਨੇ ਬਣਦੇ ਆ, ਅਸੀਂ ਤੁਹਾਡੇ ਬੈਚ ਜੁਆਇਨ ਕਰ ਲਈਏ, ਸਾਡੀ ਬਾਅਦ ਚ ਮੰਨ ਲਓ ਰਿਜ਼ਲਟ ਰੱਬ ਨਾ ਕਰੇ ਇਦਾਂ ਦਾ ਨਹੀਂ ਆਇਆ, ਸਾਡੇ ਤਾਂ ਪੈਸੇ ਖਰਾਬ ਹੋ ਜਾਣਗੇ। ਇਹ ਬਹੁਤ ਵੱਡਾ ਸਵਾਲ ਹੈ ਤੁਹਾਡੇ ਮਨ ਦੇ ਵਿੱਚ। ਇਹਦਾ ਵੀ ਹੱਲ ਇਸ ਵੀਡੀਓ ਵਿੱਚ ਮੈਂ ਲੈ ਕੇ ਆਇਆ। ਸੋ ਜਿਹੜੇ ਜਿਹੜੇ ਬੱਚੇ ਦੇ ਮਨ 'ਚ ਇਹ ਸਵਾਲ ਹੈ ਵੀ ਸਰ ਮੰਨ ਲਓ ਮੈਂ ਤੁਹਾਡਾ ਬੈਚ ਜੁਆਇਨ ਕਰ ਲਿਆ ਤੁਹਾਡੇ ਕਹਿਣ ਦੇ ਉੱਤੇ, ਮੇਰੇ ਤਾਂ ਜੀ ਕੱਟ ਆਫ ਕਲੀਅਰ ਨਹੀਂ ਹੋਈ, ਮੇਰੇ ਪੈਸੇ ਖਰਾਬ ਹੋਣਗੇ, ਹੈ ਨਾ, ਉਹਦਾ ਹੱਲ ਹੈਗਾ ਆ। ਐਂਡ ਤੱਕ ਜ਼ਰੂਰ ਸੁਣਿਓ। ਡਿਸਾਈਡ ਕਰੋ ਵੀ ਤਿਆਰੀ ਅੱਜ ਤੋਂ ਸ਼ੁਰੂ ਕਰ ਦੇਣੀ ਹੈ। ਅੱਜ ਮੈਂ ਸੈਸ਼ਨ ਲੈ ਰਿਹਾ ਲਾਈਵ, ਇਹ 10 ਮਿੰਟ 'ਚ ਖਤਮ ਹੋ ਜਾਊਗਾ। ਅਗਲੇ ਆਉਣ ਵਾਲੇ 10 ਮਿੰਟਾਂ 'ਚ ਤੁਹਾਡੀ ਤਿਆਰੀ ਸ਼ੁਰੂ ਹੋ ਜਾਣੀ ਚਾਹੀਦੀ ਹੈ, ਸੋਚ ਲਓ ਬਸ ਆਪਦਾ, ਠੀਕ ਹੈ, ਕਿਉਂਕਿ ਇਹ ਸਮਾਂ ਘਟਦਾ ਜਾ ਰਿਹਾ, ਜਿਹੜਾ 3 ਮਹੀਨੇ ਸਾਨੂੰ ਮਿਲਣਾ, ਇਹ ਸਮਾਂ ਘਟਦਾ ਜਾ ਰਿਹਾ ਜਿੰਨਾ ਅਸੀਂ ਸੋਚੀ ਜਾਵਾਂਗੇ। ਹੁਣ ਜੇ ਮੈਂ ਰਿਜ਼ਲਟ ਦੀ ਗੱਲ ਕਰਾਂ, ਰਿਜ਼ਲਟ ਜੋ ਪਿਛਲੀ ਵਾਰ 2021 ਵਾਲਾ ਆਇਆ, ਉਹ ਲਗਭਗ 1 ਮਹੀਨੇ ਬਾਅਦ ਆ ਗਿਆ ਸੀਗਾ, 1 ਮੰਥ। ਕਿਉਂ? ਕਿਉਂਕਿ 12 ਮਾਰਚ ਨੂੰ ਜਿਹੜਾ ਸੀਗਾ ਉਹ, ਸੌਰੀ, 13 ਫਰਵਰੀ ਨੂੰ ਐਗਜ਼ਾਮ ਹੋਇਆ ਸੀਗਾ ਤੇ 12 ਮਾਰਚ ਨੂੰ ਰਿਜ਼ਲਟ ਆ ਗਿਆ ਸੀਗਾ, ਯਾਨੀ ਕਿ 1 ਮਹੀਨੇ ਬਾਅਦ। ਤੇ ਐਤਕੀਂ ਵੀ ਜੋ ਇਨਫੋਰਮੇਸ਼ਨ ਹੈ ਉਹ ਇਹ ਹੈ ਕਿ ਜਨਵਰੀ ਦੇ ਫਰਸਟ ਵੀਕ ਦੇ ਵਿੱਚ ਰਿਜ਼ਲਟ ਆ ਜਾਊਗਾ। ਮੋਸਟ ਪ੍ਰੋਬੇਬਲੀ ਜਿਹੜਾ ਹੈਗਾ ਉਹ ਫਰਸਟ ਵੀਕ ਦੇ ਐਂਡ ਤੋਂ ਲੇਟ ਨਹੀਂ ਹੋਊਗਾ। ਜਾਂ ਇਹ ਵੀ ਮੰਨ ਕੇ ਚੱਲੋ, ਜੇ ਆਪਾਂ ਇੱਕ ਮਹੀਨਾ ਵੀ ਲਈਏ ਤਾਂ 7 ਜਨਵਰੀ, 8 ਜਨਵਰੀ, 9 ਜਨਵਰੀ, 10 ਜਨਵਰੀ, ਇਦੋਂ ਲੇਟ ਤਾਂ ਕੀ ਹੋਣਾ ਫਿਰ, ਠੀਕ ਹੈ ਨਾ? ਸੋ ਜਾਣੀ ਸਾਡੇ ਕੋਲ ਟਾਈਮ ਡਿਊਰੇਸ਼ਨ ਹੈਗੀ ਆ ਵੀ ਫਰਸਟ ਵੀਕ ਤੱਕ ਰਿਜ਼ਲਟ ਆ ਸਕਦਾ ਹੈ। ਹੁਣ ਜਿਹੜੇ ਬੱਚੇ ਅੱਜ 7 17 ਦਸੰਬਰ ਨੂੰ ਬੈਠ ਕੇ ਸੋਚ ਰਿਹਾ ਵੀ ਰਿਜ਼ਲਟ ਦੀ ਵੇਟ ਕਰਨੀ ਹੈ, ਯਾਨੀ ਕਿ ਉਹ 20 ਦਿਨ ਹਜੇ ਹੋਰ ਵੇਟ ਕਰਨਾ ਚਾਹੁੰਦੇ ਆ। ਐਂਡ 20 ਦਿਨ ਦਾ ਮਤਲਬ ਇਹ ਹੈ ਬੱਚੇ ਵੀ ਅਸੀਂ ਜਿਹੜਾ ਆਪਣਾ 3 ਮਹੀਨੇ ਦਾ ਟਾਈਮ ਸਾਨੂੰ PPSC ਨੇ ਦੇਣਾ ਸੀ, ਮੇਬੀ ਉਹ ਮਤਲਬ ਇੰਨਾ ਦੇ ਰਹੀ ਹੈ ਸਾਨੂੰ, ਤੇ ਅਸੀਂ ਉਹ ਘਟਾ ਕੇ ਆਪਦਾ 2 ਮੰਥ ਆਪਣੀ ਮਰਜ਼ੀ ਨਾਲ ਕਰ ਰਹੇ ਹਾਂ। ਕਿਉਂ? ਕਿਉਂਕਿ ਸਾਡੇ ਮਨ ਦੇ ਵਿੱਚ ਇੱਕ ਵਹਿਮ ਆ। ਉਹ ਵਹਿਮ ਕਿਹੜਾ ਆ? ਵੀ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ। ਐਗਰੀ ਕਰਦੇ ਹੋ ਮੇਰੇ ਨਾਲ? ਐਂਡ ਦੇਖੋ, ਆਪਾਂ ਕਹਿੰਦੇ ਵਹਿਮ ਬੰਦੇ ਨੂੰ ਖੱਜਲ ਕਰ ਦਿੰਦੇ ਆ। ਆ ਦੇਖੋ, ਖੱਜਲ ਹੋਣਾ ਤੁਸੀਂ ਇੱਥੇ। ਅਸੀਂ ਇਹ ਚੀਜ਼ ਸਮਝ ਹੀ ਨਹੀਂ ਰਹੇ ਵੀ ਅਸੀਂ ਰਿਜ਼ਲਟ ਦੀ ਵੇਟ ਕਰ ਰਹੇ ਹਾਂ, ਸਾਡਾ ਕਿੱਡਾ ਵੱਡਾ ਨੁਕਸਾਨ ਹੋਣਾ। ਮੈਂ ਦਾਅਵੇ ਨਾਲ ਕਹਿ ਰਿਹਾ, ਜਿਹੜੇ ਬੱਚੇ ਇੱਕ ਮਹੀਨਾ ਖਰਾਬ ਕਰਨਗੇ, ਤੁਸੀਂ ਆਪ ਸੋਚੋ ਕਿ ਅਸੀਂ ਮੇਨਸ ਲਈ ਮੁੜ ਕੇ ਉਸ ਬੱਚੇ ਦੇ ਜਿਹੜਾ ਹੈਗਾ ਕੰਪੈਰੀਜ਼ਨ ਆ ਜਾਵਾਂਗੇ ਜਿਹੜੇ ਬੱਚੇ ਨੇ ਆਲਰੇਡੀ ਤਿਆਰੀ ਸ਼ੁਰੂ ਕੀਤੀ ਆ? ਨਹੀਂ ਆ ਪਾਵਾਂਗੇ ਨਾ। ਦੂਜਾ ਬੱਚੇ ਨੂੰ ਇਹ ਡਰ ਆ, ਮੇਰੇ ਤਾਂ ਜੀ ਇੰਨੇ ਕੁ ਨੰਬਰ ਬਣਦੇ ਆ, ਮੇਰੇ ਪੈਸੇ ਨਾ ਖਰਾਬ ਹੋ ਜਾਣ। ਇੱਕ ਬਹੁਤ ਵੱਡਾ ਡਰ ਹੈ। ਐਂਡ ਇਹ ਸ਼ਾਇਦ ਤੁਹਾਡਾ ਨਹੀਂ ਹੈਗਾ, ਹਜ਼ਾਰਾਂ ਬੱਚਿਆਂ ਦਾ ਡਰ ਆ। ਉਹਦਾ ਹੱਲ ਲੈ ਕੇ ਆਇਆ ਮੈਂ ਅੱਜ। ਚਾਹੁੰਦੇ ਇਹਦਾ ਸੋਲਿਊਸ਼ਨ ਕਰ ਦਈਏ? ਮੈਨੂੰ ਦੱਸੋ ਕਿਹੜਾ ਕਿਹੜਾ ਬੱਚਾ ਚਾਹੁੰਦਾ ਵੀ ਤਿਆਰੀ ਕਰਨੀ ਆ, ਅੱਜ ਤੋਂ ਸ਼ੁਰੂ ਕਰਨੀ ਆ, ਲੇਕਿਨ ਸਰ ਆਹ ਜਿਹੜਾ ਪੈਸੇ ਵਾਲਾ ਕਨਸੈਪਟ ਇਹਦਾ ਸੋਲਿਊਸ਼ਨ ਕਰ ਦਿਓ। ਸੋ ਲਓ ਭਾਈ, ਉਹਦਾ ਸੋਲਿਊਸ਼ਨ ਮੈਂ ਕਰ ਦਿੱਤਾ। ਹਾਂ, ਕਦੋਂ ਤੱਕ ਰਿਜ਼ਲਟ ਆਊਗਾ? ਮੈਨੂੰ ਲੱਗਦਾ ਵੀ ਸ਼ਾਇਦ ਉਹ ਇੰਨਾ ਇੰਪੋਰਟੈਂਟ ਨਹੀਂ ਹੈਗਾ। ਮੈਨੂੰ ਲੱਗਦਾ ਇੰਪੋਰਟੈਂਟ ਇਹ ਆ ਵੀ ਅਸੀਂ ਤਿਆਰੀ ਕਦੋਂ ਸ਼ੁਰੂ ਕਰਨੀ ਆ, ਅਸੀਂ ਤਿਆਰੀ ਸ਼ੁਰੂ ਕੀਤੀ ਕਿ ਨਹੀਂ ਕੀਤੀ, ਅਸੀਂ ਆਪਦਾ ਟਾਈਮ ਵੇਸਟ ਕਿਉਂ ਕਰ ਰਹੇ ਹਾਂ। ਸਭ ਤੋਂ ਵੱਡਾ ਸਵਾਲ ਮੇਰੇ ਲਈ ਇਹ, ਕਿਉਂਕਿ ਐਜ਼ ਅ ਟੀਚਰ ਹੋਣ ਦੇ ਨਾਤੇ ਮੈਂ ਹਮੇਸ਼ਾ ਕਹਿੰਦਾ ਕਿ ਮੈਂ ਤੁਹਾਡਾ ਵੱਡਾ ਭੈਣ ਭਾਈ, ਤੁਸੀਂ ਮੇਰੇ ਸਾਰੇ ਛੋਟੇ ਭੈਣ ਭਾਈ ਹੋ, ਮੈਂ ਤੁਹਾਡਾ ਵੱਡਾ ਭਰਾ ਆ। ਤੇ ਜਦੋਂ ਮੇਰੇ ਪਰਿਵਾਰ ਦੇ ਵਿੱਚ ਮੈਨੂੰ ਲੱਗਦਾ ਵੀ ਯਾਰ ਮੇਰੇ ਛੋਟੇ ਭੈਣ ਭਰਾ ਗਲਤ ਟਰੈਕ ਤੇ ਜਾ ਰਿਹਾ, ਮੈਨੂੰ ਫਿਰ ਹੁੰਦਾ ਵੀ ਫਿਰ ਕੀ ਕਰਾਂ ਮੈਂ ਹੱਲ। ਸੋ ਸਮੱਸਿਆ ਇਹੀ ਹੈ ਨਾ ਵੀ ਰਿਜ਼ਲਟ ਦੀ ਵੇਟ ਕਰਨੀ ਆ, ਅਦਰਵਾਈਜ਼ ਸਾਡੇ ਕਿਤੇ ਕੱਟ ਆਫ ਨਾ ਕਲੀਅਰ ਹੋ, ਸਾਡੇ ਪੈਸੇ ਖਰਾਬ ਹੋਣਗੇ। ਉਹਦਾ ਹੱਲ, ਸੋਲਿਊਸ਼ਨ ਆ ਚੁੱਕਾ ਹੈ। ਸੋਲਿਊਸ਼ਨ ਕੀ ਹੈ, ਮੈਂ ਤੁਹਾਨੂੰ ਦੱਸਦਾ। ਆਪਣਾ ਬੈਚ ਆ ਇੱਕ, ਉਹਦਾ ਹੱਲ ਅਸੀਂ ਕੀ ਕੱਢਿਆ। ਠੀਕ, ਆਪਣੇ ਕੋਲ ਬੈਚ ਆ। ਸੋ ਇਸ ਬੈਚ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਆਲਰੇਡੀ ਐਡਮਿਸ਼ਨ ਲੈ ਲਈ ਹੈ। ਇੱਥੇ ਨੰਬਰ ਇਹ ਕਿਉਂਕਿ 16 ਦਸੰਬਰ ਨੂੰ ਸਟਾਰਟ ਹੋ ਚੁੱਕਾ ਆ, ਅਸੀਂ ਨਹੀਂ ਚਾਹੁੰਦੇ ਵੀ ਬੱਚਿਆਂ ਦਾ ਟਾਈਮ ਖਰਾਬ ਹੋਵੇ। 16 ਦਸੰਬਰ ਨੂੰ ਸਟਾਰਟ ਹੋ ਚੁੱਕਾ, ਇਹਦੀ ਫੀਸ ਇੰਨੀ ਹੈ 17,600 ਰੁਪਈਆ। ਤੇ ਬਹੁਤ ਸਾਰੇ ਬੱਚੇ ਸੋਚਦੇ ਵੀ ਸਰ ਸਾਡੇ ਤਾਂ ਪੈਸੇ ਖਰਾਬ ਹੋਣੇ ਜੇ ਨਾ ਕਲੀਅਰ ਹੋਇਆ ਹੈਗਾ ਨਾ। ਇਹਦਾ ਹੱਲ ਮੈਂ ਕੀ ਕੀਤਾ ਆ, ਇਹਦੀ ਫੀਸ ਤੁਸੀਂ 17,600 ਨਹੀਂ ਪੇ ਕਰਨੀ। ਇਹ ਅੱਜ ਤੋਂ ਹੀ ਹੋ ਚੁੱਕਾ ਹੈ। ਸੈਸ਼ਨ ਤੋਂ ਬਾਅਦ ਤੁਰੰਤ ਕਾਲ ਕਰਨੀ ਇਸ ਨੰਬਰ ਤੇ ਤੇ ਉਹਨਾਂ ਨੂੰ ਕਹਿ ਦਿਓ ਫਤਿਹ ਸਰ ਦਾ ਸੈਸ਼ਨ ਦੇਖ ਕੇ ਆਏ ਆ। ਤੁਸੀਂ ਕੀ ਕਰਨਾ, ਆਪਾਂ ਇਹਦਾ ਕੀ ਕੀਤਾ, ਆਪਾਂ ਦੋ ਫੀਸਾਂ ਬਣਾ ਲਈਆਂ, 10,000 ਪਲੱਸ 7600 ਰੁਪਈਆ। ਹੁਣ ਜਿਹੜੇ ਜਿਹੜੇ ਬੱਚੇ ਅੱਜ ਐਡਮਿਸ਼ਨ ਲੈਣਗੇ, ਉਹ 10,000 ਰੁਪਈਆ ਦੇ ਕੇ ਐਡਮਿਸ਼ਨ ਲੈ ਲੈਣਗੇ ਤੇ 7600 ਰੁਪਈਆ ਰੋਕ ਲੈਣਗੇ। ਕਿਉਂ? ਕਿਉਂਕਿ ਜਦੋਂ ਜਨਵਰੀ ਦੇ ਪਹਿਲੇ ਵੀਕ ਦੇ ਵਿੱਚ ਰਿਜ਼ਲਟ ਆਇਆ, ਜੇ ਤਾਂ ਲੱਗਿਆ ਵੀ ਸਰ ਸਾਡਾ ਕੱਟ ਆਫ ਕਲੀਅਰ ਆ, ਤੁਸੀਂ ਆਪਦੀ ਜਿਹੜੀ ਪੈਂਡਿੰਗ ਅਮਾਉਂਟ ਹੈਗੀ ਆ 7600 ਰੁਪਈਆ, ਉਹ ਪੇ ਕਰੋ ਤੇ ਆਪਣੇ ਬੈਚ ਨੂੰ ਕੰਟੀਨਿਊ ਕਰ ਲਓ। ਬਟ ਜਿਹੜੇ ਬੱਚੇ ਕਹਿੰਦੇ ਵੀ ਨਹੀਂ ਸਰ, ਕੋਈ ਕਾਰਨ ਕਰਕੇ ਸਾਡਾ ਕਲੀਅਰ ਨਹੀਂ ਹੋਇਆ, ਉਹਨਾਂ ਦਾ 10,000 ਦਾ ਕੀ ਹੋਊਗਾ? ਬੱਚੇ ਖਰਾਬ ਨਹੀਂ ਹੁੰਦੇ। ਇਸ ਤੋਂ ਬਾਅਦ ਚਾਹੇ ਆਪਾਂ UPSC ਦੀ ਗੱਲ ਕਰ ਲਈਏ, ਜਿਹੜੇ ਜਿਹੜੇ ਬੱਚੇ ਸੋਚ ਰਹੇ ਕਿ UPSC, ਚਾਹੇ ਆਪਾਂ ਹਰਿਆਣੇ ਦੀ ਗੱਲ ਕਰ ਲਈਏ ਜਾਂ ਜਿਹੜੀਆਂ ਵੀ ਮਤਲਬ ਜੋ ਵੀ ਸਾਡੇ ਕੋਲ ਹੋਊਗਾ, ਪੰਜਾਬ PCS ਹੋ ਗਿਆ, UPSC, ਜਿੰਨੇ ਵੀ ਅੱਗੇ ਸਾਡੇ ਹੋਰ ਬੈਚ ਹੋਣਗੇ, ਹੋਰ ਕੋਰਸ ਹੋਣਗੇ, ਉਹਨਾਂ ਦੇ ਵਿੱਚ ਐਡਜਸਟ ਕਰ ਲਾਂਗੇ।
ਇਹ ਐਡਜਸਟ ਹੋ ਜਾਊਗਾ, ਤੁਹਾਡੇ ਪੈਸੇ ਖਰਾਬ ਨਹੀਂ ਹੁੰਦੇ, ਮੈਂ ਵਾਅਦਾ ਕਰਦਾ, ਇੰਨਾ ਕਰ ਸਕਦਾ। ਹਾਂ, ਜਿਨ੍ਹਾਂ ਨੂੰ ਹਜੇ ਵੀ ਲੱਗਦਾ ਵੀ ਨਹੀਂ ਯਾਰ ਬਾਈ ਇਹ ਤਾਂ ਪੈਸੇ ਨਹੀਂ ਸਾਨੂੰ ਤਾਂ ਜੀ ਫਿਰ ਵਾਪਸੀ ਕਰ ਦਿਓ ਜੀ, ਦੇਖੋ ਬਾਈ ਵਾਪਸ ਵਾਲਾ ਕੰਮ ਤਾਂ ਮੈਂ ਇਮਾਨਦਾਰੀ ਨਾਲ ਇੱਥੇ ਕਹਿ ਦਿੰਦਾ ਆ, ਤੁਹਾਨੂੰ ਮੰਨ ਲਓ ਕੋਈ ਕਾਲ 'ਤੇ ਕਹਿ ਵੀ ਦੇਵੇ, ਵਾਪਸੀ ਵਾਲਾ ਕੰਮ ਕਿਸੇ ਕੋਲੋਂ ਵੀ ਨਹੀਂ ਹੋਣਾ, ਕਿਉਂਕਿ ਜੇ ਤੁਸੀਂ ਕੱਲ੍ਹ ਨੂੰ ਸਰਕਾਰੀ ਨੌਕਰੀ ਲੱਗ ਕੇ ਤਨਖਾਹਾਂ ਲੈਣੀਆਂ ਆ ਤੇ ਅਸੀਂ ਆਲਰੇਡੀ ਲੈ ਰਹੇ ਹਾਂ, ਜਿਹੜੀ ਸੱਚਾਈ ਗੱਲ ਆ। ਹਾਂ, ਇੰਨਾ ਜ਼ਰੂਰ ਕਰ ਸਕਦੇ ਹਾਂ ਵੀ ਬਾਈ ਇਹ ਪੈਸਾ ਅੱਗੇ ਆਪਾਂ ਐਡਜਸਟ ਕਰਾ ਦਾਂਗੇ ਜਿਹਨਾਂ ਦੇ ਸੁਪਨੇ ਵੱਡੇ ਆ। ਹੁਣ ਜਿਹਨੇ ਸੋਚਿਆ ਹੀ ਹੈ ਵੀ ਇਸ ਤਾਂ ਇਹੀ ਦੇਣਾ ਸੀਗਾ, ਤੁੱਕਾ ਮਾਰਿਆ ਆ, ਉਹ ਤਾਂ ਬਾਈ ਫਿਰ ਉਹਦੇ ਲਈ ਤਾਂ ਕੋਈ ਹੱਲ ਹੀ ਨਹੀਂ ਹੈਗਾ। ਸੋ ਇਹ ਹੱਲ ਤੁਹਾਡੇ ਲਈ ਕਰ ਦਿੱਤਾ ਆ, ਇਦੋਂ ਵੱਧ ਮੈਨੂੰ ਲੱਗਦਾ ਨਹੀਂ ਵੀ ਅਸੀਂ ਕੁਝ ਕਰ ਸਕਦੇ ਹਾਂ। ਤੁਹਾਡੀ ਹਰ ਇੱਕ ਸਮੱਸਿਆ ਦਾ ਹੱਲ ਆਪਾਂ ਕਰਤਾ। 10,000 ਰੁਪਏ ਅੱਗੇ ਐਡਜਸਟ ਜ਼ਰੂਰ ਹੋ ਜਾਊਗਾ। ਕਿਉਂ? ਕਿਉਂਕਿ ਅਸੀਂ UPSC ਦਾ ਕ੍ਰੈਸ਼ ਕੋਰਸ ਕੱਢਾਂਗੇ, ਉਹਦੀ ਫੀਸ ਲਗਭਗ ਇੰਨੀ ਕੁ ਹੀ ਹੋਊਗੀ, ਇਹ ਤੋਂ ਜ਼ਿਆਦਾ ਨਹੀਂ ਹੁੰਦੀ, ਇੱਥੇ ਕੀ ਆ ਜਾਊਗੀ। ਹੁਣ ਜਿਨ੍ਹਾਂ ਨੇ ਸੋਚਿਆ ਉਹ ਰਿਜ਼ਲਟ ਵਾਲਾ ਕਨਸੈਪਟ ਸੀਗਾ ਦਿਮਾਗ ਦੇ ਵਿੱਚ ਕਿ ਵੇਟ ਕਰਨੀ ਪੈਣੀ ਆ, ਬਾਈ ਉਹਨੂੰ ਹੁਣੇ ਬਾਹਰ ਕੱਢੋ, ਹੁਣੇ ਇਸ ਨੰਬਰ 'ਤੇ ਕਾਲ ਕਰੋ ਸੈਸ਼ਨ ਖਤਮ ਹੁੰਦੇ ਸਾਰ ਹੀ, ਤੇ ਆਪਣੀ ਤਿਆਰੀ ਅੱਜ ਤੋਂ ਹੀ ਸ਼ੁਰੂ ਕਰ ਦਿਓ। 1 ਵਜੇ ਜਤਨ ਸਰ ਦੀ ਕਲਾਸ ਹੈ, ਆਲਰੇਡੀ ਇੱਕ ਕਲਾਸ ਕੱਲ੍ਹ ਹੋ ਚੁੱਕੀ ਹੈ, ਦੂਜੀ ਕਲਾਸ ਹੈ। ਤੁਸੀਂ ਇੱਕ ਇੱਕ ਦਿਨ ਕਰਕੇ ਕਿਤੇ ਸਿਲੈਕਸ਼ਨ ਤੋਂ ਦੂਰ ਨਾ ਹੋ ਜਾਓ। ਦੁਬਾਰਾ PCS ਜਿਹੜੇ 20 ਦਿਨ ਆ ਨਾ, ਇਹਨਾਂ ਨੇ ਇਹ ਡਿਸਾਈਡ ਕਰਨਾ ਵੀ ਤੁਸੀਂ ਮੇਨਸ ਇਸ ਵਾਰ ਲਿਖਣਾ ਆ, ਇਸ ਵਾਰ ਨੌਕਰੀ ਲੈਣੀ ਆ ਜਾਂ ਅਗਲੇ PCS 'ਚ ਨੌਕਰੀ ਲੈਣੀ ਆ। ਸੋ ਇਹ 20 ਦਿਨ ਇੰਨੇ ਕੀਮਤੀ ਆ, ਤੇ ਮੈਨੂੰ ਨਹੀਂ ਲੱਗਦਾ ਜਿਹੜੇ ਆਉਣ ਵਾਲੇ ਸਾਲ ਹੋਣਗੇ ਉਹ ਇਸ ਅਮਾਊਂਟ ਦੇ ਮੁਕਾਬਲੇ ਜ਼ਿਆਦਾ ਛੋਟੇ ਆ ਜਾਂ ਵੱਡੇ ਆ। ਇਹ ਅਮਾਊਂਟ ਬਹੁਤ ਛੋਟੀ ਆ ਉਹ ਆਉਣ ਵਾਲੇ ਸਾਲਾਂ ਨੂੰ ਜੇ ਮੈਂ ਧਿਆਨ 'ਚ ਰੱਖਾਂ, ਠੀਕ ਹੈ ਨਾ? ਕਿਉਂਕਿ ਅਸੀਂ ਸਟੂਡੈਂਟ ਹੋ ਕੇ ਨਾ ਕਈ ਵਾਰ ਆਪਸ ਵਿੱਚ ਇੱਦਾਂ ਦੀਆਂ ਗੱਲਾਂ ਕਰ ਲੈਂਦੇ ਵੀ ਨਾ ਨਾ ਯਾਰ ਇਹ ਤਾਂ ਅਕੈਡਮੀ ਵਾਲੇ ਆ ਤਾਂ ਇੱਦਾਂ ਕਰਨਗੇ ਉੱਦਾਂ ਕਰਨਗੇ। ਮੈਂ ਕਹਿੰਦਾ ਵੀ ਲੱਖਾਂ ਰੁਪਈਆ ਫੀਸ ਹੁੰਦੀ ਆ PCS the, and ਜੇ ਅਕੈਡਮੀ ਵਾਲੇ ਦੀ ਗੱਲ ਕਰ ਲਈਏ, ਹਰ ਇੱਕ ਬੰਦਾ ਇਮਾਨਦਾਰੀ ਨਾਲ ਦੱਸਿਓ, ਤੁਹਾਡੇ ਪੇਰੈਂਟਸ ਵੀ ਕੰਮ ਕਰਦੇ ਆ, ਸਾਰੇ ਪੈਸੇ ਲਈ ਕਰਦੇ ਆ ਨਾ, ਇਹਦੇ ਵਿੱਚ ਕੋਈ ਦੋ ਰਾਏ ਹੈ ਨਹੀਂਗਾ। ਇਹ ਤਾਂ ਉਹ ਵਾਲਾ ਲੌਜਿਕ ਆ ਵੀ ਕਿਉਂ ਭਾਈ ਇਹ ਕਿਉਂ ਐਡਮਿਸ਼ਨ ਲੈ ਰਿਹਾ ਕਹਿਣ ਨੂੰ। ਹਰ ਇੱਕ ਬੰਦਾ ਇੱਥੇ ਪੈਸੇ ਲਈ ਹੀ ਕੰਮ ਕਰਦਾ ਆ। ਲੇਕਿਨ ਹਾਂ, ਸਾਡੇ ਮਨ 'ਚ ਇਹ ਵੀ ਆ ਕਿ ਘੱਟੋ ਘੱਟ ਪੰਜਾਬ ਦਾ ਬੱਚਾ ਤਾਂ ਸਰਕਾਰੀ ਕੁਰਸੀ ਉੱਤੇ ਬੈਠੇ ਨਾ। ਤੁਸੀਂ ਹੁਣ ਸਾਰਿਆਂ ਨੇ ਵੀਡੀਓ ਦੇਖੀਆਂ ਚੱਲ ਰਹੀਆਂ ਵੀ ਬਾਈ ਬੜਾ ਧੱਕਾ ਹੋ ਗਿਆ, ਪੰਜਾਬ ਦਾ ਪੇਪਰ ਪੰਜਾਬ ਤੋਂ ਬਾਹਰਲਿਆਂ ਨੂੰ ਰੱਖਣਾ ਚਾਹੁੰਦੇ ਆ। ਤੁਸੀਂ ਜਦ ਤਿਆਰੀ ਹੀ ਨਹੀਂ ਸ਼ੁਰੂ ਕਰਦੇ, ਸਰਕਾਰ ਦੱਸੋ ਕੀ ਕਰੇ? ਅਸੀਂ ਰਿਜ਼ਲਟ ਸੋਚੀ ਜਾਂਦੇ ਹਾਂ ਕਿਉਂਕਿ ਸਾਡੇ PCS ਪਹਿਲੀ ਵਾਰ ਆਇਆ ਆ, ਬਟ ਜਿਹੜੇ ਗਵਾਂਢੀ ਸੂਬੇ ਉਹਨਾਂ 'ਚ PCS ਹਰੇਕ ਸਾਲ ਉਹਨਾਂ ਨੂੰ ਪਤਾ ਆ ਵੀ ਪ੍ਰੀ ਤੋਂ ਬਾਅਦ ਤਿਆਰੀ ਕਰਨੀ ਆ, ਉਹ ਤੁਹਾਡੇ ਤੋਂ 20-25 ਦਿਨ ਵੈਸੇ ਹੀ ਅੱਗੇ ਹੋ ਜਾਂਦੇ ਨੇ। ਤੇ ਇੱਕ ਹੋਰ ਵੱਡੀ ਗੱਲ ਬਾਈ, ਜੇ ਅਸੀਂ ਪੰਜਾਬ 'ਚ ਰਹਿ ਕੇ ਪੰਜਾਬੀ ਦੇ ਨੰਬਰ ਜੁੜਨੇ ਆ ਮੇਨਸ ਦੇ ਵਿੱਚ, ਜੇ ਅਸੀਂ ਫਿਰ ਵੀ ਗਲਤੀ ਕਰ ਰਹੇ ਹਾਂ ਤੇ ਅਗਲਾ ਪੰਜਾਬੀ ਸਿੱਖ ਕੇ ਸਾਡੇ ਤੋਂ ਅੱਗੇ ਆ ਰਿਹਾ ਆ, ਅਗਲਾ ਇਹ ਦਿਨ ਵੇਸਟ ਨਹੀਂ ਕਰ ਰਿਹਾ, ਤਾਂ ਫਿਰ ਤਾਂ ਬਾਈ ਸਾਡੇ 'ਚ ਵੀ ਕਿਤੇ ਨਾ ਕਿਤੇ ਸਾਨੂੰ ਆਪਣੇ ਆਪ ਨੂੰ ਵੀ ਵਿਚਾਰਨ ਦੀ ਲੋੜ ਹੈਗੀ ਆ। ਸੋ ਮੇਰਾ ਜ਼ੋਰ ਇਸ ਕਰਕੇ ਹੈ ਵੀ ਤੁਸੀਂ ਇਸ ਟਾਈਮ ਦੇ ਉੱਤੇ ਇਹ ਨਾ ਸੋਚੋ ਵੀ ਇਹ ਪੈਸੇ ਉੱਦਾਂ ਕਿੱਦਾਂ ਹੈਗੇ ਆ। ਨੋ ਡਾਊਟ ਪੈਸੇ ਬਹੁਤ ਮਿਹਨਤ ਨਾਲ ਕਮਾਏ ਜਾਂਦੇ, ਬਟ ਆਪਦਾ ਫਿਊਚਰ ਜ਼ਰੂਰ ਸੋਚੋ। ਇਹ 20 ਦਿਨ ਖਰਾਬ ਨਹੀਂ ਕਰਨੇ। ਜੇ ਖਰਾਬ ਹੋ ਗਏ ਤਾਂ ਮੈਂ ਸੱਚੀ ਕਹਿ ਰਿਹਾ, ਇਹ ਨਾ ਹੋਵੇ ਕਿ ਅਗਲੀ ਵਾਰ ਸਾਨੂੰ PCS ਦੀ ਤਿਆਰੀ ਦੁਬਾਰਾ ਕਰਨੀ ਪਵੇ। ਸੋ ਬਾਈ ਤੁਸੀਂ ਬਾਕੀ ਆਪ ਖੁਦ ਸਿਆਣੇ ਹੋ, ਇਹ ਨੰਬਰ ਹੈ, ਕਾਲ ਕਰਕੇ ਕਿਸੇ ਨੂੰ ਕੋਈ ਡਾਊਟ ਹੁੰਦਾ, ਮੇਰੇ ਨਾਲ ਗੱਲ ਕਰਨੀ ਹੈ, ਜਤਿਨ ਸਰ ਨਾਲ ਗੱਲ ਕਰਨੀ ਹੈ, ਤਾਂ ਤੁਸੀਂ ਸਾਡੇ ਨਾਲ ਵੀ ਗੱਲਬਾਤ ਕਰ ਸਕਦੇ ਹੋ, ਕੋਈ ਡਾਊਟ ਨਹੀਂ ਹੈਗਾ। ਬਟ ਆਪਦੀ ਤਿਆਰੀ ਸਟਾਰਟ ਕਰ ਦਿਓ ਪਲੀਜ਼। ਮੇਰੇ ਕੋਲ ਹਜ਼ਾਰਾਂ ਕਾਲਸ ਨੇ, ਹਜ਼ਾਰਾਂ ਮੈਸੇਜ, ਸਰ ਤਿਆਰੀ ਕਰੀਏ ਤਿਆਰੀ ਕਰੀਏ, ਹਜੇ ਵੀ ਪੁੱਛੀ ਜਾਂਦੇ ਹੋ। ਅੱਜ 10 ਦਿਨ ਹੋ ਗਏ ਪ੍ਰੀਲਿਮ ਦਾ ਪੇਪਰ ਹੋਏ ਨੂੰ, 2-4 ਦਿਨ ਦੀ ਛੁੱਟੀ ਹੁੰਦੀ ਹੈ ਸ਼ੁਰੂ, ਇੰਨੇ ਦਿਨ ਦੀ ਛੁੱਟੀ ਨਹੀਂ ਹੁੰਦੀ। ਆਪਦੀ ਤਿਆਰੀ ਸ਼ੁਰੂ ਕਰੋ, ਲੇਕਿਨ ਬਸ ਕਰ ਲਓ ਜੀ। ਆਹ ਤੁਹਾਨੂੰ ਸੋਲਿਊਸ਼ਨ ਲੈ ਕੇ ਆਂਦਾ ਆ। ਜੇ ਹਜੇ ਵੀ ਕੁਝ ਸੋਚ ਰਹੇ ਹੋ, ਫਿਰ ਤੁਹਾਡੀ ਇੱਛਾ ਆ। ਇਹ ਤੋਂ ਵੱਧ ਮੈਨੂੰ ਲੱਗਦਾ ਵੀ ਅਸੀਂ ਕੁਝ ਹੋਰ ਵੀ ਨਹੀਂ ਕਰ ਸਕਦੇ, ਅਸੀਂ ਆਪਦੇ ਵੱਲੋਂ ਬੈਸਟ ਕਰਤਾ। ਇਹ ਪੈਸੇ ਅੱਗੇ ਐਡਜਸਟ ਹੋਣਗੇ, ਤੁਹਾਡੇ ਪੈਸੇ ਖਰਾਬ ਨਹੀਂ ਹੁੰਦੇ। ਤੁਸੀਂ ਕੋਈ ਵੀ ਅੱਗੇ ਤਿਆਰੀ ਕਰਨੀ ਹੈ, 10,000 ਰੁਪਈਆ ਕੋਈ UPSC ਦੀ ਕਰਨੀ, ਕੁਝ ਵੀ ਕਰਨਾ, ਉੱਥੇ ਐਡਜਸਟ ਹੋ ਜਾਊਗਾ, ਦੁਬਾਰਾ ਫੀਸ ਨਹੀਂ ਪੇ ਕਰਨੀ ਪਊਗੀ, ਖਰਾਬ ਨਹੀਂ ਹੋਊਗਾ ਜੀ। Got it? ਚਲੋ, I hope ਇੰਨਾ ਹੀ ਤੁਹਾਡੇ ਲਈ ਇੱਕ ਸੀਗੀ ਇਨਫੋਰਮੇਸ਼ਨ, ਵਧੀਆ ਲੱਗੀ ਹੋਊਗੀ। ਸੋ ਦੁਬਾਰਾ ਮਿਲਦੇ ਹਾਂ ਬਾਕੀ ਕਲਾਸਿਸ ਦੇ ਵਿੱਚ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।